jalandhar ਦੇ R T O ਦਫ਼ਤਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਵਿਜੀਲੈਂਸ ਦੇ ਵੱਲੋਂ ਦਬਵੇਂ ਪੈਰੀ ਇੱਥੇ ਛਾਪਾ ਮਾਰ ਲਿਆ ਤਾਂ ਕਮਰੇ ਨੂੰ ਬੰਦ ਕਰਕੇ ਸਾਰੇ ਰਿਕਾਰਡ ਨੂੰ ਖੰਗਾਲਿਆ ਗਿਆ, ਜਿਸ ਦੀਆਂ ਤਸਵੀਰਾਂ ਸਾਹਮਣੇ ਨੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਆਫਿਸ ਦੇ ਵਿੱਚ ਜਦੋਂ ਵਿਜੀਲੈਂਸ ਦੇ ਅਧਿਕਾਰੀ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਸਾਰਿਆਂ ਨੂੰ ਹਫੜਾ ਦਫੜੀ ਮਚ ਜਾਂਦੀ ਹੈ। ਤਾਂ ਦੱਸ ਦਈਏ ਕਿ jalandhar ਜ਼ਿਲ੍ਹੇ ਦੇ ਵਿੱਚ R T O ਦਫ਼ਤਰ ਦੇ ਵਿੱਚ ਵਿਜੀਲੈਂਸ ਦੀ ਟੀਮ ਨੇ ਛਾਪਾ ਮਾਰਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਵਿਜੀਲੈਂਸ ਦੀ ਟੀਮ ਦੁਆਰਾ ਦਫ਼ਤਰ ਦੇ ਵਿੱਚ ਸਾਰੇ ਰਿਕਾਰਡ ਨੂੰ ਖੰਗਾਲਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ ਤੇ ਦਫ਼ਤਰ ਦੇ ਵਿੱਚ ਕਰਮਚਾਰੀਆਂ ਤੋਂ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ। ਉੱਥੇ ਵਿਜੀਲੈਂਸ ਵਿਭਾਗ ਦੀ ਟੀਮ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੈ। ਤਾਂ ਆਓ ਸੁਣਦੇ ਹਾਂ ਕੀ ਕਹਿਣਾ।
ਬਸ ਕੁਛ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਨਹੀਂ, ਕਾਫੀ ਲੰਬਾ ਚਾਰ ਤੋਂ ਪੰਜ ਘੰਟੇ ਅੰਦਰ ਰੇਡ ਵਗੈਰਾ ਕੀਤੀ ਹੈ।
ਨਹੀਂ, ਚਾਰ ਤੋਂ ਪੰਜ ਘੰਟੇ ਨਹੀਂ, ਮੈਂ- ਮੈਂ ਉਰੇ ਆਇਆ ਸੀ ਦੋ ਵਜੇ।
ਤੁਸੀਂ ਤਾਂ ਹੁਣੀ ਆਏ ਹੋ, ਪਰ ਮੰਡੇ ਤਾਂ ਹਾਂਜੀ।
ਹਾਂ, ਬਸ ਆ ਕੇ ਮੈਂ ਸੈਟੀਸਫਾਈ ਕਰਤਾ ਇਹਨਾਂ ਨੂੰ, ਇਹ ਸੈਟੀਸਫਾਈ ਹੋ ਗਏ ਨੇ ਆਪਣਾ। ਬਸ ਜੋ ਉਹਨਾਂ ਨੇ ਪੁੱਛਣਾ ਸੀ ਮੈਂ ਦੱਸਤਾ ਇਹਨਾਂ ਨੂੰ ਸਾਰਾ ਕੁਛ।
ਅਗਲੀ ਕਾਰਵਾਈ ਜਿਹੜੀ ਹੈਗੀ ਉਹ ਚ ਸ- ਸਹਿਯੋਗ ਕਰੋਗੇ ਤੁਸੀਂ ਜਿਹੜੀ ਹੈ?
ਅਗਲੀ ਕਾਰਵਾਈ ਹੋ- ਬਸ ਹੁਣ ਕੋਈ ਹੋਣੀ ਨਹੀਂ ਹੈਗੀ ਬਸ। ਹਾਂ,
ਨਹੀਂ, ਜੇ ਅੱਗੇ ਕੋਈ ਸਵਾਲ ਜਵਾਬ ਹੁੰਦੇ ਆ ਸ- ਕਰੋਗੇ ਤੁਸੀਂ ਤੇ?
ਨਹੀਂ ਨਹੀਂ, ਹੁਣ ਕੋਈ ਸਵਾਲ ਜਵਾਬ।
ਸੋ ਦੇਖਣਾ ਹੋਵੇਗਾ ਕਿ ਜੋ ਵਿਜੀਲੈਂਸ ਵੱਲੋਂ ਇਸ ਤਰੀਕੇ ਦੇ ਨਾਲ ਜਿਹੜੀ ਕਿ ਇੱਥੇ ਚੈਕਿੰਗ ਕੀਤੀ ਗਈ ਹੈ ਆਰਟੀਓ ਦਫ਼ਤਰ ਦੇ ਵਿੱਚ, ਤੇ ਦੂਜੇ ਪਾਸੇ ਕਰਮਚਾਰੀਆਂ ਦੇ ਵਿੱਚ ਵੀ ਹੜਕੰਪ ਮਚ ਗਿਆ ਤੇ ਦੂਜੇ ਪਾਸੇ ਦਫ਼ਤਰ ਦੇ ਕਮਰੇ ਨੂੰ ਲੌਕ ਕਰਕੇ ਅਧਿਕਾਰੀਆਂ ਦਾ ਸਾਰਾ ਰਿਕਾਰਡ ਜਿਹੜਾ ਕਿ ਖੰਗਾਲਿਆ ਗਿਆ। ਹਾਲਾਂਕਿ ਇਸ ਬਾਰੇ ਕੋਈ ਜਾਣਕਾਰੀ ਜਿਹੜੀ ਨਹੀਂ ਦਿੱਤੀ ਗਈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।